ਇਹ ਨਾ ਇੱਕ ਵੀਡੀਓ ਚੱਲਦੀ ਪਈ ਹੈ, ਦੇਖੋ, ਫਿਰ ਦਿੰਨੇ ਆ ਜਵਾਬ। ਕੋਈ ਗਲਤੀ ਹੋਣੀ ਪੁਲਿਸ ਵਾਲੇ ਦੀ ਹੈ, ਤਾਂ ਹੀ ਥੱਪੜ ਖਾ ਬੈਠਾ। ਹੁਣ ਬੈਠ ਕੇ ਸੋਚਦਾ ਹੋਣਾ ਮੈਂ ਕਿੱਥੇ ਪੰਗਾ ਪਾ ਬੈਠਾ। ਇਹ ਸਾਲੇ ਐਵੇਂ ਸਿਰ ਚੜ ਜਾਂਦੇ ਆ ਪਾ ਕੇ ਵਰਦੀ ਖਾਕੀ, ਜਦ ਕਿ ਇਹਨਾਂ ਨੂੰ ਪੁਲਿਸ ਵਾਲੇ ਤਾਂ ਬਣਾਇਆ ਕਿ ਕਰਨ ਲੋਕਾਂ ਦੀ ਰਾਖੀ। ਹੰਕਾਰ ਬੋਲਦਾ ਹੋਣਾ ਸਿਰ ਚੜ ਕੇ, ਅਗਲੇ ਨੇ ਦੋ ਪਲਾਂ ਵਿੱਚ ਲਾਹ ਦਿੱਤਾ। ਜਾਗਦੀ ਜਮੀਰ ਵਾਲਾ ਸੀ ਮਾਂ ਦਾ ਪੁੱਤ, ਜਿਹਨੇ ਥੱਪੜ ਮਾਰ ਕੇ ਮੌਕੇ ਤੇ ਹਿਸਾਬ ਕਿਤਾਬ ਮੁਕਾ ਦਿੱਤਾ।
ਆ ਬੱਲੀਏ ਕਿੱਡੀੜਾ ਘੇਰ ਸਕਦੀ ਏ, ਕੱਲਾ ਵੇਖ ਜਾਂਦਾ ਸ਼ੇਰ ਨੀ। ਆ ਖੌਫ ਨੀ ਕਿਸੇ ਦਾ ਮੁੰਡਾ ਮੰਨਦਾ, ਮੌਕੇ ਤੇ ਭਾਵੇਂ ਹੋ ਜੇ ਢੇਰ ਨੀ। ਭੱਜਦੇ ਨੀ ਕਦੇ ਵਿੱਚ ਛੱਡ ਕੇ ਮੈਦਾਨ ਨੂੰ, ਦੱਸ ਕਿੰਨੂੰ ਰੋਕਾਂ, ਰੋਕ ਦਿੰਦਾ ਵੱਡੇ ਸਾਨੂੰ ਸਾਡਾ।